Wishav Warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੂਬੇ ਦੀ ਸਭ ਤੋਂ ਅਹਿਮ ਖਬਰ ਦੇ ਨਾਲ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਬਾਈ ਜੁਲਾਈ ਨੂੰ ਸਵੇਰੇ ਸਾਢੇ ਦਸ ਵਜੇ ਮੁੱਖ ਮੰਤਰੀ ਨਿਵਾਸ ਸਥਾਨ ਉੱਤੇ ਕੈਬਨਿਟ ਦੀ ਮੀਟਿੰਗ ਬੁਲਾਈ ਗਈ ਹੈ। ਇਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਸੂਬੇ ਦੇ ਅਹਿਮ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਹੋ ਸਕਦੀ ਹੈ। ਸਵੇਰੇ ਸਾਢੇ ਦਸ ਵਜੇ ਅੱਜ ਬਾਈ ਜੁਲਾਈ ਨੂੰ ਇਹ ਮੀਟਿੰਗ ਰੱਖੀ ਗਈ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਜੋ ਕੈਬਨਿਟ ਦੀ ਮੀਟਿੰਗ ਹੋਈ ਸੀ ਉਹ ਚੌਦਾਂ ਜੁਲਾਈ ਨੂੰ ਹੋਈ ਸੀ। ਇਸ ਮੀਟਿੰਗ ਦੇ ਵਿੱਚ ਵੀ ਬੇਹੱਦ ਅਹਿਮ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਗਈ ਸੀ ਤੇ ਹੁਣ ਇਹ ਮੀਟਿੰਗ ਅਜਿਹੇ ਵੇਲੇ ਵਿੱਚ ਹੋ ਹੋ ਰਹੀ ਹੈ ਜਦੋਂ ਬੇਅਦਬੀ ਦੇ ਮੁੱਦੇ ਤੇ ਬਿੱਲ ਹੈ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ ਇਸ ਨੂੰ ਲਾਗੂ ਕਰਨ ਦੇ ਲਈ ਸਿਲੈਕਟ ਕਮੇਟੀ ਦੇ ਕੋਲ ਭੇਜਿਆ ਗਿਆ। ਸਿਲੈਕਟ ਕਮੇਟੀ ਵੱਲੋਂ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਇਸ ਬਿੱਲ ਦੀ ਰੂਪਰੇਖਾ ਜਿਹੜੀ ਉਹ ਉਸ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇਗੀ। ਸੋ ਇਸ ਸੰਬੰਧ ਦੇ ਵਿੱਚ ਵੀ ਵਿਚਾਰ ਚਰਚਾ ਹੋ ਸਕਦੀ ਹੈ। ਬੇਅਦਬੀ ਨੂੰ ਲੈ ਕੇ ਜੋ ਬਿੱਲ ਪੇਸ਼ ਕੀਤਾ ਗਿਆ, ਇਹ ਵੀ Punjab ਦਾ ਬੇਹੱਦ ਅਹਿਮ ਮੁੱਦਾ ਹੈ। ਇਸ ਤੋਂ ਇਲਾਵਾ Punjab ਦੇ ਵਿੱਚ ਡਰੱਗਜ਼ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ punjab police ਦੇ ਵੱਲੋਂ ਵੱਡੇ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਵੀ ਇਸ ਵਿਧਾਨ ਸਭਾ ਦੀ ਇਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਖਾਸ ਚਰਚਾ ਹੋ ਸਕਦੀ ਹੈ। ਤੇ ਇਸ ਤੋਂ ਇਲਾਵਾ ਭਿਖਾਰੀ ਗਰੋਹ ਜਿਹੜੇ Punjab ਦੇ ਵਿੱਚ ਐਕਟਿਵ ਨੇ, ਉਹਨਾਂ ਦੇ ਚੁੰਗਲ ਚੋਂ ਜਿਹੜੇ ਮਾਸੂਮ ਬੱਚੇ ਨੇ ਉਹਨਾਂ ਨੂੰ ਛੁਡਾਉਣ ਦੇ ਲਈ ਵੀ punjab police ਵੱਲੋਂ ਵੱਡੇ ਪੱਧਰ ਤੇ ਮੁਹਿੰਮ ਚਲਾਈ ਜਾ ਰਹੀ ਹੈ। ਡੀ ਐਨ ਏ ਟੈਸਟ ਵਰਗੀਆਂ ਆਧੁਨਿਕ ਤਕਨੀਕਾਂ ਦੇ ਨਾਲ ਇਹਨਾਂ ਬੱਚਿਆਂ ਨੂੰ ਰੈਸਕਿਊ ਕੀਤਾ ਜਾ ਰਿਹਾ ਅਤੇ ਪਛਾਣ ਕੀਤੀ ਜਾ ਰਹੀ ਹੈ ਕਿ ਭਿਖਾਰੀ ਜੋ ਇਹਨਾਂ ਤੋਂ ਭੀਖ ਮੰਗਵਾਉਂਦੇ ਨੇ ਉਹ ਅਸਲ ਦੇ ਵਿੱਚ ਇਹਨਾਂ ਦੇ ਮਾਪੇ ਹੈ ਨੇ ਜਾਂ ਨਹੀਂ ਨੇ। ਇਹਨਾਂ ਸਾਰੇ ਮੁੱਦਿਆਂ ਤੇ ਇਸ ਕੈਬਨਿਟ ਮੀਟਿੰਗ ਦੇ ਵਿੱਚ ਵਿਸਥਾਰ ਦੇ ਨਾਲ ਚਰਚਾ ਹੋ ਸਕਦੀ ਹੈ ਤੇ ਅੱਗੇ ਕਿਸ ਤਰ੍ਹਾਂ ਦੀ ਵਿਉਂਤਬੰਦੀ ਬਣਾਈ ਜਾਵੇਗੀ, ਕਿਸ ਤਰ੍ਹਾਂ ਇਸ ਨੂੰ ਲਾਗੂ ਕੀਤਾ ਜਾਵੇਗਾ, ਇਸ ਸੰਬੰਧ ਦੇ ਵਿੱਚ ਵੀ ਮੁੱਖ ਮੰਤਰੀ ਆਪਣੇ ਕੈਬਨਿਟ ਸਾਥੀਆਂ ਦੇ ਵਡਮੁੱਲੇ ਵਿਚਾਰ ਲੈ ਸਕਦੇ ਨੇ। ਸੋ ਬਾਈ ਜੁਲਾਈ ਅੱਜ ਸਵੇਰੇ ਸਾਢੇ ਦਸ ਵਜੇ ਮੁੱਖ ਮੰਤਰੀ ਦੇ ਨਿਵਾਸ ਸਥਾਨ ਤੇ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈ। ਸ਼ਹੀਦਾਂ ਦੇ ਸਰਤਾਜ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਤਿੰਨ ਸੌ ਪੰਜਾਹ ਸਾਲ ਪੂਰੇ ਹੋਣ ਤੇ Punjab ਸਰਕਾਰ ਦੇ ਵੱਲੋਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਵੇਗਾ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਖਾਸ ਤੌਰ ਤੇ ਵੀਡੀਓ ਕਾਨਫਰੰਸ ਕਰਕੇ ਪ੍ਰੈਸ ਨੂੰ ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ।
ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਦਿਸ਼ਾ ਨਿਰਦੇਸ਼ ਹੇਠ ਸਾਢੇ ਤਿੰਨ ਸੌ ਸਾਲਾਂ ਜੋ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਮਨਾ ਰਹੇ ਹਾਂ ਇਸ ਸਾਲ, ਉਸ ਦੇ ਸੰਬੰਧ ਦੇ ਵਿੱਚ Punjab ਸਰਕਾਰ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਤਿਆਰੀਆਂ ਉਹ ਚੱਲ ਰਹੀਆਂ ਸੀ ਤੇ Punjab ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਸਾਢੇ ਤਿੰਨ ਸੌ ਸਾਲਾਂ ਨੌਵੇਂ ਪਾਤਸ਼ਾਹ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੀ ਸਰਕਾਰ ਮਨਾਊਗੀ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਵਿਸ਼ਾਲ ਇਹ ਸ਼ਹਾਦਤ ਜਿਹੜੀ ਯਾਤਰਾ ਹੈ, ਉਸ ਦੀ ਸ਼ੁਰੂਆਤ ਮਾਨਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀਨਗਰ ਤੋਂ ਕਰਨਗੇ ਤੇ ਉਸ ਤੋਂ ਬਾਅਦ Punjab ਦੇ ਵਿੱਚੋਂ ਵੱਖ-ਵੱਖ ਸ਼ਹਿਰਾਂ ਤੋਂ ਚਾਰ ਯਾਤਰਾਵਾਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ। ਕੁੱਲ ਸਮਾਗਮ ਉੱਨੀ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਹੋਊਗਾ, ਜਿਸ ਦੇ ਵਿੱਚੋਂ ਦੁਆਬੇ ਤੋਂ ਇੱਕ ਯਾਤਰਾ, ਇੱਕ ਯਾਤਰਾ ਮਾਝੇ ਤੋਂ ਤੇ ਦੋ ਯਾਤਰਾਵਾਂ ਮਾਲਵੇ ਤੋਂ, Punjab ਦੇ ਸਾਰੇ ਸ਼ਹਿਰਾਂ ਤੋਂ ਹੁੰਦੀਆਂ ਹੋਈਆਂ ਸ਼੍ਰੀ ਅਨੰਦਪੁਰ ਸਾਹਿਬ ਆਉਣਗੀਆਂ। ਉੱਨੀ ਤੋਂ ਬਾਈ ਤਰੀਕ ਤੱਕ ਇਹ ਯਾਤਰਾਵਾਂ ਹੋਣਗੀਆਂ ਤੇ ਤੇਈ, ਚੌਵੀ, ਪੱਚੀ ਨਵੰਬਰ ਨੂੰ ਜਿਹੜੇ ਮੁੱਖ ਸਮਾਗਮ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਣਗੇ। ਇਸ ਤੋਂ ਇਲਾਵਾ ਅੰਮ੍ਰਿਤਸਰ, ਪਟਿਆਲਾ, ਬਾਬਾ ਬਕਾਲਾ, ਇਹਨਾਂ ਸ਼ਹਿਰਾਂ ਨੂੰ ਵੀ ਇੱਥੇ ਵੱਡੇ ਸਮਾਗਮ ਹੋਣਗੇ, ਪੂਰੇ ਪੂਰੇ ਸ਼ਹਿਰ ਰੋਸ਼ਨ ਕੀਤੇ ਜਾਣਗੇ ਤੇ Punjab ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ। Punjab ਦੇ ਹਰ ਇੱਕ ਵਿੱਦਿਅਕ ਅਦਾਰੇ ਦੇ ਵਿੱਚ, ਹਰ ਇੱਕ ਯੂਨੀਵਰਸਿਟੀ ਦੇ ਵਿੱਚ, ਹਰ ਇੱਕ ਕਾਲਜ ਦੇ ਵਿੱਚ ਨੌਵਾਂ ਨੌਵੇਂ ਪਾਤਸ਼ਾਹ ਦੇ ਜੀਵਨ ਨੂੰ ਲੈ ਕੇ ਸੈਮੀਨਾਰਸ ਹੋਣਗੇ। ਸਾਰੇ ਸਰਕਾਰੀ ਸਕੂਲਾਂ 'ਚ, ਏਡਿਡ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨੌਵੇਂ ਪਾਤਸ਼ਾਹ ਦੇ ਜਿਹਦੇ ਜੀਵਨ ਦੇ ਇਤਿਹਾਸ ਨੂੰ ਲੈ ਕੇ ਜਿਹੜੇ ਹੈ ਉਹ ਪੜ੍ਹਾਇਆ ਜਾਊਗਾ। ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਸਾਡਾ ਅਨੁਮਾਨ ਹੈ ਇੱਕ ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਆਊਗੀ ਤੇ ਇੱਥੇ ਹਰ ਤਰ੍ਹਾਂ ਦੇ ਪ੍ਰਬੰਧ, ਇੱਕ ਟੈਂਟ ਸਿਟੀ ਦਾ ਬੰਦੋਬਸਤ, light and sound show, drone show, ਹਰ ਤਰ੍ਹਾਂ ਦਾ ਜਿਹੜਾ ਬੰਦੋਬਸਤ ਉਹ ਕੀਤਾ ਜਾ ਰਿਹਾ। ਪੂਰੇ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਰੋਸ਼ਨਾਇਆ ਜਾਏਗਾ। ਵਾਈਟ ਸਿਟੀ ਅਸੀਂ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਐਜ਼ ਡਿਵੈਲਪ ਕਰ ਰਹੇ ਹਾਂ ਤੇ ਪੂਰੀ ਸਰਕਾਰ, ਸਾਡੇ ਸਾਰੇ ਟੋਟਲੀ ਇੱਕ ਇੱਕ ਡਿਪਾਰਟਮੈਂਟ ਇਸ ਸਾਢੇ ਤਿੰਨ ਸੌ ਸਾਲਾਂ ਸਮਾਗਮ ਨੂੰ ਲੈ ਕੇ ਜਿਹੜਾ ਹੈ ਪੱਬਾਂ ਭਾਰ ਹੈ। ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਆਦੇਸ਼ ਦਿੱਤੇ ਸਨ ਕਿ ਪੂਰੇ ਕੋਈ ਵੀ ਅਗਰ ਕੋਈ ਵੀ ਸੰਗਤ, ਕੋਈ ਵੀ Punjab ਦਾ ਨਾਗਰਿਕ ਜਾਂ ਦੁਨੀਆ 'ਚ ਵੱਸਦਾ ਕੋਈ ਵੀ ਜਿੱਦੀ ਵੀ ਸ਼ਰਧਾ ਹੈ, ਉਹ ਸੁਝਾਅ ਦੇਣਾ ਚਾਹਵੇ ਉਹ ਦੇ ਸਕਦਾ। ਤਾਂ ਇਕੱਤੀ ਜੁਲਾਈ ਤੱਕ ਅਸੀਂ ਜਿਹੜੀ ਹੈ ਸੰਗਤ ਦੇ ਫੀਡਬੈਕ ਲਈ ਹੈ, ਉਸ ਦੇ ਵਿੱਚ ਜੋ ਜੋ ਹੋਰ ਫੀਡਬੈਕ ਆਉਣਗੇ ਤਾਂ ਉਸ ਦਾ ਜਿਹੜਾ ਅਗਸਤ ਦੇ ਪਹਿਲੇ ਹਫਤੇ ਤੱਕ ਉਸ ਨੂੰ ਵੀ ਅਸੀਂ ਜਿਹੜਾ ਇਨਕਲੂਡ ਕਰਾਂਗੇ। ਉਹ ਫੀਡਬੈਕ ਦੇ ਲਈ ਸਾਡੇ ਜਿਹੜੀ ਵੈਬਸਾਈਟ, ਆਪਣੀ ਈਮੇਲਸ ਹੈ, ਉਹ ਸੰਗਤ ਦੇ ਕੋਲ ਹੈ ਤੇ ਬਹੁਤ ਸ਼ਰਧਾ ਦੇ ਨਾਲ ਅਸੀਂ ਜਿਹੜੇ ਸਾਢੇ ਤਿੰਨ ਸੌ ਸਾਲ ਹੈ ਨੌਵੇਂ ਪਾਤਸ਼ਾਹ ਜੀ ਦਾ ਉਹ ਮਨਾ ਰਹੇ ਹਾਂ ਤੇ ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਜੀ ਦੇ Punjab ਦੇ ਵਿੱਚ ਚਰਨ ਛੋਹ ਪ੍ਰਾਪਤ ਸਥਾਨ ਹੈ, ਹਰ ਉਸ ਗੁਰਦੁਆਰੇ ਦੇ ਵਿੱਚ ਜਿਹੜਾ ਹੈ ਕੀਰਤਨ ਤੇ ਕਵੀ ਦਰਬਾਰ ਹੋਊਗਾ। ਇਹ ਅੱਜ ਦਾ ਜੀ ਜਿਹੜੀ ਮੀਟਿੰਗ ਸੀ ਤੇ ਡਿਊਟੀ ਲਗਾਈ ਹੈ ਸੀਐਮ ਸਾਹਿਬ ਨੇ ਸਾਡੀ।
ਤੇ ਉਧਰ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੇ ਰਾਹੀਂ ਉਹਨਾਂ ਨੇ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਖਾਸ ਤੌਰ ਤੇ ਕਿਸਾਨਾਂ ਦੇ ਨਾਲ ਹੋਈ ਗੱਲਬਾਤ ਬਾਰੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ। ਇਸ ਮੌਕੇ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਇੱਕ ਸੌ ਚੌਂਹਠ ਪਿੰਡਾਂ ਦੇ ਕਿਸਾਨਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ, ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਕਿਸਾਨਾਂ ਦੇ ਸਵਾਲਾਂ ਨੂੰ ਸੁਣਿਆ ਅਤੇ ਉਹਨਾਂ ਦੇ ਜਵਾਬ ਦਿੱਤੇ। ਹਰਦੀਪ ਸਿੰਘ ਮੁੰਡੀਆਂ ਨੇ ਦਾਅਵਾ ਕੀਤਾ ਕਿ ਸਾਰੇ ਕਿਸਾਨ ਉਹਨਾਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਸੰਤੁਸ਼ਟ ਹੋ ਕੇ ਗਏ ਨੇ।
ਕਿ ਆਪਾਂ ਜਾਣਦੇ ਹਾਂ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੀ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਲਿਆਂਦੀ ਗਈ ਹੈ। ਇਹ ਲੈਂਡ ਪੂਲ ਪੂਲਿੰਗ ਪਾਲਿਸੀ ਦੇ ਪਹਿਲਾਂ ਪਿਛਲੀਆਂ ਸਰਕਾਰਾਂ ਵਿੱਚ ਕੀ ਹੁੰਦਾ ਸੀ ਕਿ ਬਹੁਤ ਸਾਰੇ ਹਜ਼ਾਰਾਂ ਏਕੜ ਦੀ ਜ਼ਮੀਨ ਇਕੱਠੀ ਕਰਕੇ ਅੱਜ ਤੱਕ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਇਲੀਗਲ ਕਲੋਨੀਆਂ 'ਚ ਕੱਟੀ ਗਈ, ਜਿਹਦੇ 'ਚ ਤਕਰੀਬਨ ਤੀਹ ਹਜ਼ਾਰ ਤੋਂ ਵੱਧ ਜਿਹੜੀ ਏਕੜ ਜ਼ਮੀਨਾਂ ਦੇ ਵਿੱਚ ਇਲੀਗਲ ਕਲੋਨੀਆਂ ਬਣੀਆਂ, ਜਿੱਥੇ Punjab ਦੇ ਕਿਸਾਨਾਂ ਨੂੰ ਲੁੱਟਿਆ ਗਿਆ, Punjab ਦੇ ਜ਼ਿਮੀਂਦਾਰਾਂ ਨੂੰ ਲੁੱਟਿਆ ਗਿਆ। ਉਹਨਾਂ ਤੋਂ ਸਸਤੀਆਂ ਜ਼ਮੀਨਾਂ ਲੈ ਕੇ ਉਹਦੇ 'ਚ ਇਲੀਗਲ ਤਰੀਕੇ ਨਾਲ ਕਲੋਨੀਆਂ ਕੱਟ ਕੇ ਵੇਚੀਆਂ ਗਈਆਂ, ਜਿਹਦੇ ਵਿੱਚ ਨਾ ਤੇ ਕੋਈ ਸੀਵਰੇਜ ਪੈਂਦਾ ਸੀ, ਨਾ ਕੋਈ ਸੜਕਾਂ ਬਣਾਉਂਦੇ ਸੀ, ਨਾ ਕੋਈ ਪੀਣ ਵਾਲੇ ਪਾਣੀ ਦੀ ਵਿਵਸਥਾ, ਕੋਈ ਪਾਰਕ ਦੀ ਵਿਵਸਥਾ ਨਹੀਂ ਤੇ ਨਾ ਹੀ ਕਿਸੇ ਧਾਰਮਿਕ ਸਥਾਨ ਦੀ ਉਹ ਜਗ੍ਹਾ ਛੱਡਦੇ ਸੀ, ਨਾ ਹੀ ਕੋਈ ਪਾਰਕ ਛੱਡਦੇ ਸੀ। ਸੋ ਜਦੋਂ ਬਹੁਤ ਸਾਰੀਆਂ ਪ੍ਰੋਬਲਮਾਂ ਨੂੰ ਦੇਖਦੇ ਹੋਏ ਬਹੁਤ ਸਾਰੇ ਲੋਕਾਂ ਨੇ ਧਰਨੇ ਪ੍ਰੋਟੈਸਟ ਕੀਤੇ ਕਿ ਸਾਡੀਆਂ ਕਲੋਨੀਆਂ ਜਿਹੜੀਆਂ, ਪਲਾਟ ਲੈਣ ਤੱਕ ਲੋਕਾਂ ਨੂੰ ਧਰਨੇ ਲਾਉਣੇ ਪਏ ਕਿ ਸਾਨੂੰ ਪਲਾਟ ਨਹੀਂ ਮਿਲ ਰਿਹਾ। ਲੈਂਡ ਮਾਫੀਆ ਨੇ ਬਹੁਤ ਸਾਰੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ, ਕਿਸਾਨ ਭਰਾਵਾਂ ਨੂੰ ਠੱਗ ਮੰਨ ਕੇ ਲੁੱਟਿਆ। ਸੋ ਸਰਕਾਰ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਲੈਂਡ ਪੂਲਿੰਗ ਪੂਲਿੰਗ ਪਾਲਿਸੀ ਜਿਹੜੀ ਲਿਆਂਦੀ ਗਈ ਹੈ, ਇਹ ਲੈਂਡ ਪੂਲਿੰਗ ਪਾਲਿਸੀ ਦੇ ਪਹਿਲੇ ਦਿਨ ਤੋਂ ਹੀ ਬਹੁਤ ਸਾਰੀਆਂ ਮੀਟਿੰਗਾਂ ਹੋ ਰਹੀਆਂ। ਅੱਜ ਵੀ ਮਿਊਨਿਸਪਲ ਭਵਨ ਦੇ ਵਿੱਚ ਇੱਕ ਸੌ ਚੌਂਹਠ ਪਿੰਡਾਂ ਦੇ ਵਿੱਚੋਂ ਕਿਸਾਨ ਭਰਾ ਆ ਕੇ ਮਿਲੇ। ਸੋ ਜਿਨ੍ਹਾਂ ਨੇ ਖੁੱਲ੍ਹ ਕੇ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਲੋਕਾਂ ਦੇ ਦੁਆਰ ਬੈਠ ਕੇ, ਲੋਕਾਂ ਦੇ ਨਾਲ ਬੈਠ ਕੇ ਸਾਰਾ ਸਲਾਹ ਮਸ਼ਵਰਾ ਕਰਦੀ ਆ। ਸੋ ਜਦ ਇੱਕ ਸੌ ਚੌਂਹਠ ਪਿੰਡਾਂ ਦੇ ਕਿਸਾਨ ਅੱਜ ਆ ਕੇ ਮਿਲੇ, ਜਿਨ੍ਹਾਂ ਨੇ ਆਪਣੇ ਸਵਾਲ ਸਾਨੂੰ ਕੀਤੇ, ਜਿਨ੍ਹਾਂ ਦੇ ਸਵਾਲਾਂ ਦੇ ਵਿੱਚ ਸੀਗਾ ਕਿ ਤੁਸੀਂ ਸਾਨੂੰ ਜਿਹੜਾ ਠੇਕਾ ਪੰਜਾਹ ਹਜ਼ਾਰ ਰੁਪਈਆ ਸਾਲ ਦਾ ਦੇਣ ਜਾ ਰਹੇ ਹੋ, ਇਹ ਥੋੜ੍ਹਾ ਹੈ। ਬਹੁਤ ਸਾਰੇ ਕਿਸਾਨ ਭਰਾਵਾਂ ਦਾ ਇਹ ਸਵਾਲ ਸੀਗਾ। ਫਿਰ ਉਹਨਾਂ ਨੇ ਸਵਾਲ ਕੀਤਾ ਕਿ ਤੁਸੀਂ ਪੰਜਾਹ ਹਜ਼ਾਰ ਦਿੰਦੇ ਹੋ, ਅਸੀਂ ਸੱਤਰ ਤੋਂ ਅੱਸੀ ਹਜ਼ਾਰ ਤੱਕ ਦਾ ਸਾਲ ਦਾ ਅਸੀਂ ਕਮਾ ਲੈਂਦੇ ਹਾਂ ਆਪਣੇ ਖੇ ਏਕੜ ਖੇਤ ਦੇ ਵਿੱਚੋਂ, ਤੇ ਆਪ ਜੀ ਦਾ ਪੰਜਾਹ ਹਜ਼ਾਰ ਮੁਆਵਜ਼ਾ ਸਾਨੂੰ ਬਹੁਤ ਘੱਟ ਆ, ਫਿਰ ਤੁਹਾਨੂੰ ਕਿਉਂ ਦਈਏ? ਉਸ ਤੋਂ ਬਾਅਦ ਫਿਰ ਕਿਸਾਨ ਭਰਾਵਾਂ ਨੇ ਸਵਾਲ ਕੀਤਾ ਕਿ L O I, letter of intent, ਕਿਸਾਨ ਭਰਾਵਾਂ ਨੂੰ ਜੇ ਅਸੀਂ ਜ਼ਮੀਨ ਦਿੰਦੇ ਹਾਂ ਤੇ ਸਾਨੂੰ ਕਿੰਨੇ ਸਮੇਂ ਦੇ ਵਿੱਚ ਉਹ ਅਲਾਟ ਕੀਤੇ ਜਾਣਗੇ?
ਉਧਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਧੂਰੀ ਵਿਧਾਨ ਸਭਾ ਹਲਕੇ ਦੇ ਸੱਤਰ ਪਿੰਡਾਂ ਨੂੰ ਵਿਕਾਸ ਕਾਰਜਾਂ ਦੇ ਲਈ ਇਕੱਤੀ ਦਸ਼ਮਲਵ ਤੀਹ ਕਰੋੜ ਰੁਪਏ ਦੀਆਂ ਗ੍ਰਾਂਟਾਂ ਵੰਡੀਆਂ। ਇਸ ਗ੍ਰਾਂਟ ਵੰਡਣ ਤੋਂ ਬਾਅਦ ਮੁੱਖ ਮੰਤਰੀ ਨੇ ਵੱਡੇ ਇਕੱਠ ਨੂੰ ਸੰਬੋਧਨ ਵੀ ਕੀਤਾ। ਇਸ ਮੌਕੇ ਉਹਨਾਂ ਵਿਰੋਧੀ ਧਿਰ ਦੀ ਆਲੋਚਨਾ ਕੀਤੀ। ਉਹਨਾਂ ਕਿਹਾ ਕਿ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਵਿਰੋਧੀ ਧਿਰ ਧਿਰ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ। ਇਸ ਮੌਕੇ ਉਹਨਾਂ ਕਿਹਾ ਕਿ ਇਸ ਸਕੀਮ ਦੇ ਤਹਿਤ ਜ਼ਬਰੀ ਜ਼ਮੀਨ ਅਕਵਾਇਰ ਬਿਲਕੁਲ ਵੀ ਨਹੀਂ ਕੀਤੀ ਗਈ ਅਤੇ ਇਹ ਵੀ ਕਿਹਾ ਕਿ ਮੁੱਖ ਹਲਕੇ ਦੇ ਵਿਕਾਸ ਨੂੰ ਹੁਲਾਰਾ ਦੇਣ ਦੇ ਲਈ ਪੰਚਾਇਤਾਂ ਨੂੰ ਜੋ ਪੈਸੇ ਦਿੱਤੇ ਗਏ ਨੇ, ਉਸ ਦੀ ਸੋਚ ਸਮਝ ਕੇ ਵਰਤੋਂ ਕੀਤੀ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਪਿੰਡਾਂ ਦੇ ਵਿਕਾਸ ਲਈ ਪਿਛਲੀਆਂ ਸਰਕਾਰਾਂ ਵੱਲੋਂ ਪਰਵਾਹ ਨਾ ਕਰਨ ਦੇ ਇਲਜ਼ਾਮ ਵੀ ਵਿਰੋਧੀ ਧਿਰਾਂ ਦੇ ਉੱਤੇ ਲਗਾਏ ਨੇ।
ਸੱਤਰ ਪਿੰਡਾਂ ਨੂੰ ਅੱਜ ਇਕੱਤੀ ਕਰੋੜ ਤੀਹ ਲੱਖ ਰੁਪਈਆ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਉਹ ਵਿਕਾਸ ਦੇ ਕੰਮਾਂ ਲਈ ਦਿੱਤਾ ਗਿਆ। ਇਹ ਕੋਈ ਅਹਿਸਾਨ ਨਹੀਂ ਕੀਤਾ ਗਿਆ, ਇਹ ਤੁਹਾਡਾ ਪੈਸਾ ਹੈ, ਇਹ ਤੁਹਾਨੂੰ ਵਾਪਸ ਦਿੱਤਾ ਗਿਆ ਟੈਕਸ ਦਾ ਪੈਸਾ, ਤਾਂ ਕਿ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਜੋ ਜੋ ਸਮੱਸਿਆਵਾਂ ਨੇ, ਜੋ ਜੋ ਵਿਕਾਸ ਦੇ ਕੰਮ ਨੇ, ਉਹਨਾਂ ਤੇ ਖਰਚ ਸਕੋ। ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਸਾਰਿਆਂ ਨੂੰ, ਜਿੰਨੇ ਵੀ ਚੇਅਰਮੈਨ ਸਾਹਿਬਾਨ, ਜਿੰਨੇ ਵੀ ਸਰਪੰਚ ਸਾਹਿਬਾਨ, ਪਾਰਟੀ ਦੇ ਵਰਕਰ ਸਾਹਿਬਾਨ, ਡੀਸੀ ਸਾਹਿਬਾਨ, ਪ੍ਰਸ਼ਾਸਨ ਸੰਗਰੂਰ ਜ਼ਿਲ੍ਹੇ ਦਾ, ਐਸਐਸਪੀ ਸਾਹਿਬ, ਪੁਲਿਸ ਪ੍ਰਸ਼ਾਸਨ ਸੰਗਰੂਰ ਜ਼ਿਲ੍ਹੇ ਦਾ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਮੈਂ ਕਹਾਂ ਕਿ ਇਸ ਤੋਂ ਪਹਿਲਾਂ ਜਦੋਂ ਦੀ ਸੁਰਤ ਸੰਭਾਲੀ ਹੈ ਮੈਂ, ਤਾਂ ਪੰਚਾਇਤਾਂ ਨੂੰ ਪੈਸਾ ਮਿਲਦਾ ਹੁੰਦਾ ਸੀ, ਜਿੰਨੇ ਜਿੰਨੇ ਅੱਜ ਮਿਲੇ ਨੇ ਉਹ ਚੋਂ ਇੱਕ ਇੱਕ ਜ਼ੀਰੋ ਕੱਟ ਲਓ। ਜਿੱਥੇ ਪੈਂਤੀ ਲੱਖ ਹੈ ਉਹਦੇ ਸਾਢੇ ਤਿੰਨ ਲੱਖ, ਕਈਆਂ ਚੋਂ ਤਾਂ ਦੋ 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 ਜ਼ੀਰੋ ਵੀ ਕੱਟਣੀਆਂ ਪੈਣਗੀਆਂ। ਜਿੱਥੇ ਪੰਜਾਹ ਲੱਖ ਹੈ ਉੱਥੇ ਪੰਜਾਹ ਹਜ਼ਾਰ, ਜਿੱਥੇ ਸੱਤਰ ਲੱਖ ਹੈ ਉੱਥੇ ਸੱਤਰ ਹਜ਼ਾਰ, ਔਰ ਸੱਤਰ ਹਜ਼ਾਰ ਵੀ ਕਹਿ ਕੇ ਮੁੜ ਕੇ ਵੀਹ ਪੱਚੀ ਹਜ਼ਾਰ ਤਾਂ ਜੁੱਤੀਆਂ ਹੀ ਘਸ ਜਾਂਦੀਆਂ ਸੀ ਉਹਦੇ ਮਗਰ ਫਿਰਦੇ ਫਿਰਦੇ ਵੀ ਚੈੱਕ ਮਿਲੂ ਕਿੱਥੋਂ, ਚੈੱਕ ਦੇਊ ਕੌਣ। ਫਿਰ ਜੇ ਕੋਈ ਚੈੱਕ ਵਾਲਾ ਥਿਆ ਵੀ ਜਾਂਦਾ ਤਾਂ ਉਹ ਆਪਦਾ ਹਿੱਸਾ ਮੰਗਦਾ ਸੀ ਵੀ ਦਵਾ ਤਾਂ ਦੇਵਾਂਗੇ, ਇੰਨੇ ਹਿੱਸੇ ਵਿੱਚੋਂ ਮੇਰਾ ਕਮਿਸ਼ਨ ਆਊਗਾ। ਤੇ ਪਿੰਡ ਦੇ ਲੋਕ ਸਰਪੰਚ ਨੂੰ ਮਿਹਣਾ ਦੇਈ ਜਾਂਦੇ ਸੀ ਕਿ ਇੰਨੇ ਲੱਖ ਕਹਿ ਕੇ ਗਏ ਸੀ, ਲੱਗਿਆ ਤਾਂ ਹੈ ਨਹੀਂ ਕਿਤੇ, ਖਾ ਗਏ ਤੁਸੀਂ, ਖਾ ਗਏ ਤੁਸੀਂ, ਕਹਿਣਾ ਹੀ ਸੌਖਾ ਹੈ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋਈ, ਬਹੁਤ ਸਾਰੀਆਂ ਭੈਣਾਂ, ਮਾਵਾਂ ਸਰਪੰਚ ਨੇ ਔਰ ਮੈਨੂੰ ਇਹ ਕਹਿ ਕੇ ਗਈਆਂ ਨੇ, ਪੁੱਤ ਪਿੰਡ ਵੱਲੋਂ ਅਸੀਂ ਕਮੀ ਨਹੀਂ ਰੱਖਣੀ ਕੋਈ ਕੰਮਾਂ 'ਚ, ਬਸ ਤੁਹਾਡੇ ਵੱਲੋਂ ਕਮੀ ਨਾ ਹੋਵੇ। ਮੈਂ ਯਕੀਨ ਦਿਵਾਉਣਾ ਪੈਸੇ ਵੱਲੋਂ ਕੋਈ ਕਮੀ ਨਹੀਂ ਆਊਗੀ, ਤੁਸੀਂ ਜੋ ਪਿੰਡ 'ਚ ਬਣਾਉਣਾ ਚਾਹੁੰਦੇ ਹੋ ਉਹ ਪਿੰਡ 'ਚ ਬਣਾਓ। ਲਾਇਬ੍ਰੇਰੀ ਬਣਾਉਣਾ ਚਾਹੁੰਦੇ ਹੋ ਲਾਇਬ੍ਰੇਰੀ ਬਣਾਓ, ਗਰਾਊਂਡ ਬਣਾਉਣਾ ਚਾਹੁੰਦੇ ਹੋ ਗਰਾਊਂਡ ਬਣਾਓ, ਟੋਬਾ ਠੀਕ ਕਰਨਾ ਟੋਬਾ ਠੀਕ ਕਰੋ, ਸੋਲਰ ਲਾਈਟਾਂ ਲਾਉਣੀਆਂ ਸੋਲਰ ਲਾਈਟਾਂ ਲਾਓ, ਸਕੂਲ ਦੇ ਕਮਰੇ ਠੀਕ ਕਰਨੇ ਨੇ ਸਕੂਲ ਦੇ ਕਮਰੇ ਠੀਕ ਕਰੋ, ਕੋਈ ਲਿੰਕ ਰੋਡ ਹੈ ਉਹਨਾਂ ਦੇ ਵਾਸਤੇ ਅਲੱਗ ਪੈਸੇ ਦੇਵਾਂਗੇ। ਜਿਹੜੇ ਜਿਹੜੇ ਪਿੰਡਾਂ ਨੂੰ ਘੱਟ ਪੈਸੇ ਆਏ ਆ ਉਹਨਾਂ ਨੂੰ ਅਗਲੇ ਜਿਹੜਾ ਅਗਲੀ ਕਿਸ਼ਤ ਹੋਊਗੀ ਉਹਦੇ 'ਚ ਹੋਰ ਜ਼ਿਆਦਾ ਪੈਸੇ ਦਿੱਤੇ ਜਾਣਗੇ। ਤੁਸੀਂ ਇਹਨੂੰ ਖਰਚ ਲਓ, ਅਗਲੇ ਵੀ ਤਿਆਰ ਨੇ। ਧੂਰੀ ਵਾਸਤੇ ਕਦੇ ਕੋਈ ਕਮੀ ਨਹੀਂ, ਧੂਰੀ ਦੇ ਪਿੰਡਾਂ ਵਾਸਤੇ ਕਦੇ ਕੋਈ ਜਵਾਬ ਨਹੀਂ, ਕਿਉਂਕਿ ਜਦੋਂ ਮੈਂ ਆਉਂਦਾ ਸੀ ਇੱਥੇ ਵੋਟਾਂ ਵਾਸਤੇ ਤਾਂ ਤੁਸੀਂ ਵੀ ਜਵਾਬ ਨਹੀਂ ਦਿੱਤਾ, ਤਾਂ ਫਿਰ ਮੈਂ ਜਵਾਬ ਕਿਵੇਂ ਦੇ ਸਕਦਾ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ। ਔਰ ਪਹਿਲਾਂ ਤਾਂ ਇਹੋ ਜਿਹੇ ਪ੍ਰੋਗਰਾਮ ਹੀ ਹੋਣੇ ਬੰਦ ਹੋ ਗਏ ਸੀ। ਬਹੁਤ ਸਾਰੇ ਸਰਪੰਚ ਇਹੋ ਜਿਹੇ ਨੇ ਜਿਹੜੇ ਦੂਜੀ ਜਾਂ ਤੀਜੀ ਵਾਰ ਬਣੇ ਹੋਣਗੇ, ਉਹ ਦੱਸ ਸਕਦੇ ਨੇ ਵੀ ਇਦੂੰ ਪਹਿਲਾਂ ਇਹੋ ਜਿਹੇ ਫੰਕਸ਼ਨ 'ਚ ਕਦੋਂ ਆਏ ਸੀ ਜਾਂ ਇਦੂੰ ਪਹਿਲਾਂ ਕਦੇ ਸਟੇਜ ਤੇ ਚੜ੍ਹ ਕੇ ਮੁੱਖ ਮੰਤਰੀ ਨੂੰ ਕਦੋਂ ਮਿਲੇ ਸੀ। ਸਾਨੂੰ ਤਾਂ ਪਰੇ ਹੀ ਰੱਖਦੇ ਸੀ, ਮਿਲਦੇ ਹੀ ਨਹੀਂ ਸੀ। ਕਾਗਜ਼ਾਂ 'ਚ ਹੀ ਪੈਸੇ ਆ ਜਾਂਦੇ ਸੀ, ਕਾਗਜ਼ਾਂ 'ਚ ਹੀ ਗਲੀਆਂ ਬਣ ਜਾਂਦੀਆਂ ਸੀ, ਕਾਗਜ਼ਾਂ 'ਚ ਹੀ ਸਾਰਾ ਕੁਝ ਹੋ ਜਾਂਦਾ ਸੀ, ਲਾਂਭੇ ਲੈਣ ਨੂੰ ਸਰਪੰਚ ਰਹਿ ਜਾਂਦਾ ਸੀ।
ਸੂਬੇ ਦੇ ਵਿੱਚ ਭੀਖ ਮੰਗਣ ਵਾਲੀ ਵਰਗੀ ਕੁਰੀਤੀ ਤੋਂ ਸੂਬੇ ਨੂੰ ਮੁਕਤ ਕਰਵਾਉਣ ਦੇ ਲਈ ਲਗਾਤਾਰ ਮਾਨ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਬੱਚੇ ਜਿਨ੍ਹਾਂ ਦੀ ਵਰਤੋਂ ਭੀਖ ਮੰਗਣ ਦੇ ਲਈ ਕੀਤੀ ਜਾਂਦੀ ਹੈ, ਭੀਖ ਮੰਗਣ ਵਾਲੇ ਗਿਰੋਹਾਂ ਵੱਲੋਂ ਜਿਨ੍ਹਾਂ ਬੱਚਿਆਂ ਨੂੰ ਇਸਤੇਮਾਲ ਕੀਤਾ ਜਾ ਰਿਹਾ, ਉਹਨਾਂ ਬੱਚਿਆਂ ਨੂੰ ਲਗਾਤਾਰ ਸਰਕਾਰ ਵੱਲੋਂ, ਪੁਲਿਸ ਦੇ ਵੱਲੋਂ ਬਚਾਇਆ ਜਾ ਰਿਹਾ, ਰੈਸਕਿਊ ਕੀਤਾ ਜਾ ਰਿਹਾ। ਇਸ ਗੱਲ ਦੀ ਜਾਣਕਾਰੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਦਿੱਤੀ ਹੈ। ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਆਪਰੇਸ਼ਨ ਜੀਵਨ ਜੋਤ ਮੁਹਿੰਮ ਦੇ ਤਹਿਤ ਜ਼ਿਲ੍ਹਾ ਬਾਲ ਸੁਰੱਖਿਆ ਟੀਮਾਂ ਦੇ ਵੱਲੋਂ ਇਕੱਤੀ ਜਗ੍ਹਾ ਛਾਪੇ ਮਾਰੇ ਗਏ ਨੇ। ਇਹਨਾਂ ਛਾਪਿਆਂ ਦੌਰਾਨ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਬਰਨਾਲਾ ਵਿੱਚ, ਬਠਿੰਡਾ ਵਿੱਚ, ਫਿਰੋਜ਼ਪੁਰ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਫਾਜ਼ਿਲਕਾ 'ਚ, ਹੁਸ਼ਿਆਰਪੁਰ, ਮਲੇਰਕੋਟਲਾ, ਪਟਿਆਲਾ, ਰੂਪਨਗਰ ਅਤੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ। ਸੋ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਰੈਸਕਿਊ ਕੀਤੇ ਗਏ ਤੀਹ ਬੱਚਿਆਂ ਦੇ ਦਸਤਾਵੇਜ਼ਾਂ ਦੀ ਜਾਂਚ ਤੋਂ ਬਾਅਦ ਉਹਨਾਂ ਦੇ ਮਾਪਿਆਂ ਦੇ ਸਪੁਰਦ ਉਹਨਾਂ ਨੂੰ ਕੀਤਾ ਗਿਆ, ਜਦਕਿ ਸਤਾਰਾਂ ਬੱਚੇ ਜਿਨ੍ਹਾਂ ਦੇ ਮਾਪਿਆਂ ਦੀ ਪਛਾਣ ਨਹੀਂ ਹੋ ਸਕੀ, ਉਹਨਾਂ ਨੂੰ ਚਾਈਲਡ ਕੇਅਰ ਇੰਸਟੀਚਿਊਟ ਦੇ ਵਿੱਚ ਹੁਣ ਤੱਕ ਭੇਜਿਆ ਜਾ ਚੁੱਕਿਆ। ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਜੇਕਰ ਕਿਸੇ ਰੈਸਕਿਊ ਕੀਤੇ ਬੱਚੇ ਦੇ ਮਾਮਲੇ ਦੇ ਸੰਦਰਭ ਦੇ ਵਿੱਚ ਬਾਲ ਭਲਾਈ ਕਮੇਟੀ ਨੂੰ ਇਹ ਸ਼ੱਕ ਜਾਂ ਸੰਭਾਵਨਾ ਹੋਵੇ ਕਿ ਇਹ ਮਾਮਲਾ ਗੰਭੀਰ ਹੈ, ਤਾਂ ਇਸ ਦੀ ਕਾਨੂੰਨੀ ਜਾਂਚ ਵੀ ਕੀਤੀ ਜਾਵੇਗੀ ਤੇ ਐਫ ਆਈ ਆਰ ਦਰਜ ਕਰਨ ਜਾਂ ਡੀ ਐਨ ਏ ਟੈਸਟ ਕਰਾਉਣ ਵਰਗੀਆਂ ਕਾਰਵਾਈਆਂ ਵੀ ਕਰਨ ਦੀ ਪ੍ਰਵਾਨਗੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਸੋ ਇਸ ਪੱਧਰ ਤੇ ਡਾਕਟਰ ਬਲਜੀਤ ਕੌਰ ਦੇ ਵੱਲੋਂ ਵਿਸਥਾਰ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਗਈ ਹੈ।
ਜ਼ਰੂਰੀ ਹੈ ਕਿ ਅਸੀਂ ਜੋ ਕੰਮ ਕਰ ਰਹੇ ਹਾਂ, Punjab ਸਰਕਾਰ ਜੋ ਕੰਮ ਕਰ ਰਹੀ ਹੈ, ਉਹ Punjab ਦੀ ਧਰਤੀ ਉੱਤੇ ਹੋ ਰਿਹਾ ਸਾਰਾ ਕੰਮ। ਤੇ Punjab ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ, ਯੋਧਿਆਂ ਦੀ ਧਰਤੀ, ਐਗਜ਼ੈਂਪਲਰੀ ਪਰਫਾਰਮੈਂਸਸ ਜਿਹੜੀਆਂ ਉਹ Punjab ਦੀ ਧਰਤੀ ਤੋਂ ਹੀ ਨਿਕਲ ਕੇ ਆਈਆਂ। ਤੇ ਸਾਡੇ ਗੁਰੂਆਂ ਪੀਰਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾ। ਸੋ ਇਸ ਧਰਤੀ ਦੇ ਉੱਤੇ ਜੇਕਰ ਕੋਈ ਹੱਥ ਖਿਲਾਰ ਕੇ ਮੰਗਦਾ ਤਾਂ ਉਹ ਸਾਡੀ ਅਣਖ ਤੇ ਵੀ ਸਵਾਲ ਖੜੇ ਹੋ ਜਾਂਦੇ ਆ। ਤੇ ਜਦੋਂ ਬੱਚਿਆਂ ਦੀ ਗੱਲ ਹੁੰਦੀ ਹੈ ਕਿ ਬੱਚੇ ਛੋਟੇ-ਛੋਟੇ ਜਿਹੜੇ ਭੀਖ ਮੰਗਦੇ ਦਿਖਾਈ ਦਿੰਦੇ ਆ, ਤਾਂ ਉਹ ਬਹੁਤ ਵੱਡਾ ਸਵਾਲ ਸਾਡੇ ਲਈ ਵੀ ਖੜਾ ਸੀ। ਸੋ ਅੱਜ ਮੈਂ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਜੋ ਬਾਲ ਭਿੱਖਿਆ ਦੇ ਉੱਤੇ ਕੰਮ ਕਰ ਰਿਹਾ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਲੈ ਕੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ, ਕਿਉਂਕਿ ਦੋ ਦਿਨਾਂ ਤੋਂ ਬਹੁਤ ਜ਼ਿਆਦਾ ਦੇਖਣ ਨੂੰ ਆਇਆ ਜਿਹੜਾ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ। ਪਰ ਮੈਂ ਦੱਸਣਾ ਚਾਹਾਂਗੀ ਕਿ ਇਹ ਜਿਹੜਾ ਬੱਚਿਆਂ ਨੂੰ ਰੈਸਕਿਊ ਕਰਨ ਦਾ ਸਿਲਸਿਲਾ, ਬਾਲ ਭਿੱਖਿਆ ਨੂੰ ਰੋਕਣ ਦਾ ਸਿਲਸਿਲਾ, ਇਹ ਅਸੀਂ ਸਤੰਬਰ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਕਰ ਦਿੱਤਾ ਸੀ। ਉਦੋਂ ਅਸੀਂ ਕਮੇਟੀਆਂ ਬਣਾ ਬਣਾ ਕੇ ਜਿੱਥੇ ਕਿਤੇ ਸਾਨੂੰ ਬੱਚੇ ਦਿਖਦੇ ਸੀ ਕਿ ਇੱਥੇ ਯੂਜ਼ਲੀ ਬੱਚੇ ਬੈਠੇ ਹੁੰਦੇ ਆ ਜਾਂ ਭੀਖ ਮੰਗਦੇ ਆ, ਉਹਨਾਂ ਨੂੰ ਅਸੀਂ ਰੈਸਕਿਊ ਕਰਨਾ ਸ਼ੁਰੂ ਕੀਤਾ ਸੀ। ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਸਾਡੀ ਟੀਮ ਨੇ ਜ਼ਿਲ੍ਹਾ ਵਾਈਜ਼ ਜਿਹੜਾ ਰੈਸਕਿਊ ਕੀਤਾ ਸੀ। ਅਸੀਂ ਮਹੀਨੇ 'ਚ ਦਿਨ ਰੱਖੇ ਸੀ। ਪਹਿਲਾਂ ਤਾਂ ਮੈਂ ਉਹਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੀ ਕਿ ਅਸੀਂ ਇੰਨੇ ਟਾਈਮ ਦੇ ਵਿੱਚ, ਨੌਂ ਮਹੀਨਿਆਂ ਦੇ ਵਿੱਚ ਕਿੱਥੇ ਕੁ ਪਹੁੰਚੇ। ਅਸੀਂ ਤਿੰਨ ਸੌ ਸਤਾਹਠ ਬੱਚੇ ਰੈਸਕਿਊ ਕੀਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ। ਇਹ ਟੋਟਲ ਜਿਹੜੀਆਂ ਸੱਤ ਸੌ ਤਰਵੰਜਾ ਰੇਡ ਸੀਗੀਆਂ ਸਾਡੀਆਂ, ਬਾਰ-ਬਾਰ ਜਾਂਦੇ ਸੀ ਔਰ ਭੱਜ ਜਾਂਦੇ ਸੀ ਤੇ ਕਈ ਵਾਰੀ ਨਹੀਂ ਵੀ ਪਕੜੇ ਜਾਂਦੇ ਸੀ। ਉਹਨਾਂ ਬੱਚਿਆਂ ਚੋਂ ਅਸੀਂ ਸਾਢੇ ਤਿੰਨ ਸੌ ਬੱਚਾ ਜਿਹੜਾ ਫੈਮਲੀਜ਼ ਨੂੰ ਦੇ ਦਿੱਤਾ, ਵਾਪਸ ਦੇ ਦਿੱਤਾ, ਤੇ ਸਤਾਰਾਂ ਬੱਚੇ, ਹਾਂਜੀ, ਤਿੰਨ ਸੌ ਸਤਾਹਠ ਵਿੱਚੋਂ ਸਾਢੇ ਤਿੰਨ ਸੌ ਬੱਚਾ ਅਸੀਂ ਮਾਪਿਓ ਦੇ ਸਪੁਰਦ ਕਰ ਦਿੱਤਾ ਤੇ ਸਤਾਰਾਂ ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਮਾਪਿਓ ਨਹੀਂ ਆਇਡੈਂਟੀਫਾਈ ਕਰ ਸਕੇ। ਅਸੀਂ ਉਹਨਾਂ ਨੂੰ ਬਾਲ ਘਰਾਂ ਦੇ ਵਿੱਚ, ਚਿਲਡਰਨ ਹੋਮ ਜੋ ਸਾਡੇ ਬਣੇ ਹੋਏ ਆ, ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਰੱਖਿਆ। ਇੱਥੇ ਇਹ ਗੱਲ ਵੀ ਦੱਸਣਯੋਗ ਹੈ ਕਿ ਇਹਨਾਂ ਵਿੱਚੋਂ ਡੇਢ ਸੌ ਬੱਚੇ ਸੀ ਜਿਹੜੇ ਉਹ ਦੂਜੀਆਂ ਸਟੇਟਸ ਚੋਂ ਸੀਗੇ, ਉਹਨਾਂ ਨੂੰ ਅਸੀਂ ਉਹਨਾਂ ਦੇ ਪੇਰੈਂਟਸ ਕੋਲ ਪਹੁੰਚਾਇਆ, ਦੂਜੀਆਂ ਸਟੇਟਸ ਚੋਂ ਆ ਕੇ ਜੋ ਭੀਖ ਮੰਗਦੇ ਸੀ। ਤੇ ਇੱਕ ਸੌ ਤਿਰਾਸੀ ਬੱਚੇ ਸਾਡੇ ਕੋਲ ਇਹੋ ਜਿਹੇ ਆ ਜਿਨ੍ਹਾਂ ਨੂੰ ਅਸੀਂ ਭੀਖ ਤੋਂ ਛੁਡਾ ਕੇ ਸਕੂਲਾਂ 'ਚ ਦਾਖਲ ਕਰਾਇਆ। ਇੱਕ ਸੌ ਤਿਰਾਸੀ ਬੱਚੇ ਸਕੂਲਾਂ 'ਚ ਵਾਪਸ ਭੇਜੇ। ਤੇ ਇੱਥੇ ਹੀ ਬਸ ਨਹੀਂ, ਛੋਟੇ ਬੱਚੇ ਵੀ ਸੀ ਜਿਹੜੇ ਛੇ ਸਾਲ ਤੋਂ ਛੋਟੇ ਬੱਚੇ, ਤੇਰਾਂ ਬੱਚੇ ਜਿਹੜੇ ਅਸੀਂ ਆਂਗਣਵਾੜੀ ਸੈਂਟਰਾਂ 'ਚ ਭੇਜੇ। ਸੋ ਇੰਨੇ ਬੱਚੇ ਅਸੀਂ ਆਪਣੇ ਵੱਲੋਂ ਜਿਹੜੇ ਆ ਸਕੂਲਾਂ 'ਚ ਦੁਬਾਰਾ ਭੇਜ ਦਿੱਤੇ, ਪੇਰੈਂਟਸ ਕੋਲ ਭੇਜ ਦਿੱਤੇ, ਆਂਗਣਵਾੜੀ ਸੈਂਟਰਾਂ 'ਚ ਭੇਜ ਦਿੱਤੇ। ਤੇਰਾਂ ਬੱਚੇ, ਤੇਰਾਂ ਬੱਚੇ ਆਂਗਣਵਾੜੀ ਸੈਂਟਰਾਂ 'ਚ ਭੇਜੇ। ਇਸ ਦੇ ਨਾਲ ਹੀ ਅਸੀਂ ਜਿਹੜੇ ਬੱਚਿਆਂ ਨੂੰ ਕੋਈ ਹੈਲਪ ਦੇ ਸਕਦੇ ਸੀ, ਜਿਹੜੇ ਸਾਨੂੰ ਲੱਗਦਾ ਸੀ ਕਿ ਕੋਈ ਗਰੀਬੀ ਕਰਕੇ ਇਸ ਪਾਸੇ ਆਏ ਆ, ਉਹਨਾਂ ਵਿੱਚ ਤੀਹ ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਸਪਾਂਸਰਸ਼ਿਪ ਸਕੀਮ ਨਾਲ ਜੋੜਿਆ। ਇਹਦੇ ਵਿੱਚ ਅਸੀਂ ਚਾਰ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਬੱਚੇ ਨੂੰ ਦਿੰਨੇ ਆ ਤਾਂ ਕਿ ਉਹਦੀ ਐਜੂਕੇਸ਼ਨ ਪੂਰੀ ਕੀਤੀ ਜਾ ਸਕੇ, ਉਹ ਸਕੂਲ ਨਾ ਛੱਡ ਕੇ ਜਾਵੇ। ਤੀਹ ਬੱਚਿਆਂ ਨੂੰ ਅਸੀਂ ਇਸ ਤਰ੍ਹਾਂ ਸਪਾਂਸਰਸ਼ਿਪ ਨਾਲ ਜੋੜਿਆ। ਸੋਲਾਂ ਬੱਚਿਆਂ ਨੂੰ ਅਸੀਂ ਪੈਨਸ਼ਨ ਲਗਾਈ, ਜਿਹੜੀ ਬੱਚਿਆਂ ਨੂੰ ਪੈਨਸ਼ਨ ਲਾਉਂਦੇ ਹਾਂ ਅਸੀਂ, ਕੋਈ ਸਮਰੱਥ ਨਹੀਂ ਹੈ, ਪੰਦਰਾਂ ਸੌ ਰੁਪਇਆ ਮਹੀਨਾ।
ਉਧਰ Punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ। ਲਗਾਤਾਰ ਇਸ ਮੁਹਿੰਮ ਦੇ ਤਹਿਤ ਨਸ਼ੇ ਦੇ ਵਪਾਰੀਆਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ, ਨਸ਼ੇ ਦੇ ਵਪਾਰੀਆਂ ਤੋਂ ਨਸ਼ੇ ਜ਼ਬਤ ਕੀਤੇ ਜਾ ਰਹੇ ਨੇ ਤੇ ਨਸ਼ੇ ਦੇ ਪੈਸਿਆਂ ਦੇ ਨਾਲ ਬਣਾਈ ਗੈਰ ਕਾਨੂੰਨੀ ਜਾਇਦਾਦਾਂ ਨੂੰ ਢਹਿ ਢੇਰੀ ਵੀ ਕੀਤਾ ਜਾ ਰਿਹਾ ਹੈ। ਸੋ ਇਸ ਸੰਬੰਧ ਦੇ ਵਿੱਚ Punjab ਦੇ ਡੀਜੀਪੀ ਗੌਰਵ ਯਾਦਵ ਵੱਲੋਂ ਤਾਜ਼ਾ ਜਾਣਕਾਰੀ ਜਾਰੀ ਕੀਤੀ ਗਈ ਹੈ। ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੱਸਿਆ ਹੈ ਕਿ Punjab ਪੁਲਿਸ ਨੇ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਲੈ ਕੇ ਹੁਣ ਤੱਕ ਚੌਦਾਂ ਹਜ਼ਾਰ ਦੋ ਸੌ ਇਕਿਆਸੀ ਐਫ ਆਈ ਆਰ ਦਰਜ ਕੀਤੀਆਂ ਨੇ। ਇਸ ਤੋਂ ਇਲਾਵਾ ਬਾਈ ਹਜ਼ਾਰ ਸੱਤ ਸੌ ਬਹੱਤਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕਬਜ਼ੇ ਚੋਂ ਨੌ ਸੌ ਚਾਲੀ ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਤਿੰਨ ਸੌ ਸੈਂਤੀ ਕਿਲੋ ਅਫੀਮ, ਅਠਾਰਾਂ ਟਨ ਭੁੱਕੀ, ਚੌਦਾਂ ਕਿਲੋ ਚਰਸ, ਤਿੰਨ ਸੌ ਪੱਚੀ ਕਿਲੋ ਗਾਂਜਾ, ਛੇ ਕਿਲੋ ਆਈਸ, ਤਿੰਨ ਇਸ਼ਾਰੀਆ ਤਿੰਨ ਕਿਲੋਗ੍ਰਾਮ ਕੋਕੀਨ, ਉਨੱਤੀ ਇਸ਼ਾਰੀਆ ਤਰੇਹਠ ਲੱਖ ਨਸ਼ੀਲੀਆਂ ਗੋਲੀਆਂ, ਕੈਪਸੂਲ ਅਤੇ ਗਿਆਰਾਂ ਇਸ਼ਾਰੀਆ ਚੁਰਾਸੀ ਕਰੋੜ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਇਸ ਮੁਹਿੰਮ ਦੇ ਦੌਰਾਨ ਕਾਨੂੰਨਾਂ ਨਿਯਮਾਂ ਅਨੁਸਾਰ ਨਸ਼ਾ ਤਸਕਰਾਂ ਦੀਆਂ ਇੱਕ ਸੌ ਬਾਹਠ ਗੈਰ ਕਾਨੂੰਨੀ ਢੰਗ ਨਾਲ ਜਾਇਦਾਦਾਂ ਢੇਰੀ ਢਹਿ ਢੇਰੀ ਵੀ ਕੀਤੀਆਂ ਗਈਆਂ ਨੇ। ਸੋ Punjab ਦੇ ਡੀਜੀਪੀ ਵੱਲੋਂ ਇਹ ਜਾਣਕਾਰੀ ਸਮੂਹ Punjab ਦੇ ਪੁਲਿਸ ਦੇ ਅਫਸਰਾਂ ਨਾਲ ਕੀਤੀ ਗਈ ਇੱਕ ਮੀਟਿੰਗ ਦੇ ਵਿੱਚ ਇਹ ਅੰਕੜੇ ਪੇਸ਼ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ, ਡੀਜੀਪੀ Punjab ਦੇ ਵੱਲੋਂ ਮਹਾਰਾਜਾ ਰਣਜੀਤ ਸਿੰਘ Punjab ਪੁਲਿਸ ਅਕੈਡਮੀ ਦੇ ਵਿੱਚ Punjab ਦੇ ਉੱਚ ਪੁਲਿਸ ਅਧਿਕਾਰੀਆਂ ਦੇ ਨਾਲ ਕਾਨੂੰਨ ਵਿਵਸਥਾ ਦੇ ਨਾਲ ਸੰਬੰਧਿਤ ਇਹ ਮੀਟਿੰਗ ਕੀਤੀ ਗਈ ਸੀ, ਜਿਸ ਮੀਟਿੰਗ ਦੇ ਵਿੱਚ ਉਹਨਾਂ ਵੱਲੋਂ Punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ ਉਸ ਸੰਬੰਧੀ ਅੰਕੜੇ ਜਾਰੀ ਕੀਤੇ ਗਏ ਨੇ। ਤੇ ਉਧਰ Punjab ਦੇ ਕਈ ਇਲਾਕਿਆਂ ਦੇ ਵਿੱਚ ਇਸ ਵੇਲੇ ਭਾਰੀ ਮੀਂਹ ਦਰਜ ਕੀਤਾ ਜਾ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਵੀ Punjab ਦੇ ਵਿੱਚ ਤੇਈ ਤਰੀਕ ਤੱਕ ਭਾਰੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ, ਅੱਜ ਦੇ ਦਿਨ ਦੀ ਗੱਲ ਕਰੀਏ ਤਾਂ ਚੰਡੀਗੜ੍ਹ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਐਸਏਐਸ ਨਗਰ, ਰੂਪਨਗਰ ਜ਼ਿਲ੍ਹਿਆਂ ਦੇ ਨਾਲ ਲੱਗਦੇ ਇਲਾਕਿਆਂ ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਾਰਾਂ ਸੈਂਟੀਮੀਟਰ ਤੋਂ ਵੱਧ ਬਾਰਿਸ਼ ਦਰਜ ਕੀਤੀ ਗਈ ਹੈ। ਇਸ ਦੇ ਨਾਲ ਹੀ ਚੰਡੀਗੜ੍ਹ ਦੇ ਵਿੱਚ ਵੀ ਇੱਕ ਇਸ਼ਾਰੀਆ ਇੱਕ ਮਿਲੀਮੀਟਰ, ਅੰਮ੍ਰਿਤਸਰ ਦੇ ਵਿੱਚ ਤੇਰਾਂ ਇਸ਼ਾਰੀਆ ਦੋ ਮਿਲੀਮੀਟਰ, ਲੁਧਿਆਣਾ 'ਚ ਜ਼ੀਰੋ ਇਸ਼ਾਰੀਆ ਛੇ ਮਿਲੀਮੀਟਰ, ਪਤਿਆ ਪਟਿਆਲਾ 'ਚ ਜ਼ੀਰੋ ਇਸ਼ਾਰੀਆ ਦੋ ਮਿਲੀਮੀਟਰ, ਐਸ ਬੀ ਐਸ ਨਗਰ ਦੇ ਵਿੱਚ ਇੱਕ ਇਸ਼ਾਰੀਆ ਦੋ ਮਿਲੀਮੀਟਰ, ਫਿਰੋਜ਼ਪੁਰ ਦੇ ਵਿੱਚ ਢਾਈ ਮਿਲੀਮੀਟਰ, ਮੋਗਾ ਤੇ ਰੋਪੜ ਦੇ ਵਿੱਚ ਜ਼ੀਰੋ ਇਸ਼ਾਰੀਆ ਪੰਜ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ। ਇਸ ਦੇ ਨਾਲ ਹੀ Punjab ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਬੱਤੀ ਤੋਂ ਚੌਂਤੀ ਡਿਗਰੀ ਦੇ ਵਿਚਕਾਰ ਦਰਜ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਮੌਨਸੂਨ ਆਪਣੇ ਸਿਖਰ ਤੇ ਹੈ। ਇੱਕੀ ਜੁਲਾਈ ਤੋਂ ਲੈ ਕੇ ਹੁਣ ਤੱਕ ਦਿੱਲੀ ਐਨ ਸੀ ਆਰ ਦਾ ਮੌਸਮ ਹੈ ਜਿਹੜਾ ਉਸ ਬਦਲਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਵੈਦਰ ਰਿਪੋਰਟ ਦੇ ਮੁਤਾਬਕ ਦਿੱਲੀ ਐਨ ਸੀ ਆਰ ਦੇ ਵਿੱਚ ਇੱਕ ਵਾਰ ਫਿਰ ਤੋਂ ਬਰਸਾਤਾਂ ਦਾ ਸਿਲਸਿਲਾ ਸ਼ੁਰੂ ਹੋ ਸਕਦਾ ਹੈ ਅਤੇ ਤੇਈ ਤਰੀਕ ਤੱਕ ਦਿੱਲੀ ਅਤੇ ਇਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਰਸਾਤ ਹੋਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਸੋਮਵਾਰ ਅਤੇ ਮੰਗਲਵਾਰ ਦੇ ਦਿਨ ਦਿੱਲੀ ਐਨ ਸੀ ਆਰ, ਦਿੱਲੀ, ਨੋਇਡਾ, ਗ੍ਰੇਟਰ ਨੋਇਡਾ, ਗਾਜ਼ੀਆਬਾਦ, ਗੁੜਗਾਉਂ, ਫਰੀਦਾਬਾਦ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ ਅਤੇ ਇਸ ਦੌਰਾਨ ਤਾਪਮਾਨ ਵੀ ਘਟਣ ਦੇ ਆਸਾਰ ਨੇ, ਕਿਉਂਕਿ ਲਗਾਤਾਰ ਬੱਦਲਵਾਈ ਦੇ ਨਾਲ ਦਿੱਲੀ ਐਨ ਸੀ ਆਰ ਦੇ ਇਲਾਕੇ ਦੇ ਵਿੱਚ ਤਾਪਮਾਨ ਵੀ ਦੋ ਤੋਂ ਤਿੰਨ ਡਿਗਰੀ ਘਟਣ ਦੇ ਆਸਾਰ ਮੌਸਮ ਵਿਭਾਗ ਵੱਲੋਂ ਜ਼ਾਹਿਰ ਕੀਤੇ ਗਏ ਨੇ। ਚੰਡੀਗੜ੍ਹ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਕਈ ਦਿਨਾਂ ਤੋਂ ਜਿਹੜੀ ਬਰਸਾਤ ਹੈ ਉਹ ਦਰਜ ਕੀਤੀ ਜਾ ਰਹੀ ਹੈ। ਮੀਂਹ ਨੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਹਲਚਲ ਮਚਾਈ ਹੋਈ ਹੈ। ਖਾਸ ਤੌਰ ਤੇ ਹਿਮਾਚਲ ਪ੍ਰਦੇਸ਼ ਅਤੇ ਉੱਪਰਲੇ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਸਾਤ ਦੇ ਕਾਰਨ ਚੰਡੀਗੜ੍ਹ ਦੇ ਵਿੱਚੋਂ ਨਿਕਲਣ ਵਾਲੇ ਨਦੀਆਂ ਨਾਲੀਆਂ ਦੇ ਵਿੱਚ ਅਤੇ ਸੁਖਨਾ ਲੇਕ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਗਿਆ। ਇਸ ਕਰਕੇ ਮੌਸਮ ਵਿਭਾਗ ਵੱਲੋਂ ਇਹ ਗੱਲ ਜਾਰੀ ਕੀਤੀ ਗਈ ਹੈ, ਪੇਸ਼ਨਗੋਈ ਕੀਤੀ ਗਈ ਹੈ ਅਤੇ ਇਸ ਗੱਲ ਦਾ ਖਦਸ਼ਾ ਬਣਿਆ ਹੋਇਆ ਕਿ ਫਲੱਡ ਗੇਟ ਖੋਲ੍ਹਣੇ ਪੈ ਸਕਦੇ ਨੇ। ਚੰਡੀਗੜ੍ਹ ਪ੍ਰਸ਼ਾਸਨ ਨੇ ਸਾਵਧਾਨੀ ਵਜੋਂ ਟੀਮਾਂ ਨੂੰ ਅਲਰਟ ਤੇ ਰੱਖਿਆ ਹੋਇਆ ਤੇ ਹਦਾਇਤਾਂ ਵੀ ਜਾਰੀ ਕੀਤੀਆਂ ਹੋਈਆਂ ਨੇ। ਹੇਠਲੇ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਜਾਗਰੂਕ ਰਹਿਣ ਦੀ ਸਲਾਹ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ। ਜੇਕਰ ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਬਰਸਾਤ ਹੁੰਦੀ ਹੈ ਤਾਂ ਹਾਲਾਤ ਹੋਰ ਵੀ ਵਿਗੜ ਸਕਦੇ ਨੇ ਅਤੇ ਸੁਖਨਾ ਲੇਕ ਦੇ ਗੇਟ ਜਿਹੜੇ ਨੇ ਉਹ ਖੋਲ੍ਹੇ ਜਾ ਸਕਦੇ ਨੇ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।